ਅੰਦਰੋਂ ਕੱਢ ਦਈਏ, ਨਹੀਂ ਨਿਕਲੇਗਾ, ਇਹ ਰਹੇਗਾ। ਇਹ ਦਾਨ ਕਰਾਂਗੇ, ਦਾਨ ਦਾ ਹੰਕਾਰ ਹੋ ਜਾਏਗਾ, ਗਿਆਨ ਕਰਾਂਗੇ, ਗਿਆਨ ਦਾ ਹੰਕਾਰ ਹੋ ਜਾਏਗਾ, ਸੇਵਾ ਕਰਾਂਗੇ, ਸੇਵਾ ਦਾ ਹੰਕਾਰ ਹੋ ਜਾਏਗਾ, ਕੀਰਤਨ ਕਰਾਂਗੇ, ਕੀਰਤਨ ਦਾ ਹੰਕਾਰ ਹੋ ਜਾਏਗਾ, ਕਥਾ ਕਰਾਂਗੇ, ਕਥਾ ਦਾ ਹੰਕਾਰ ਹੋ ਜਾਏਗਾ। ਇਹ ਹਰ ਥਾਂ ਤੋਂ ਪੈਦਾ ਹੋ ਜਾਂਦਾ ਹੈ। ਪਰ ਜਿਹਦਾ ਹੰਕਾਰ ਘੜਿਆ ਜਾਏ, ਅਣਖ ਬਣ ਜਾਂਦਾ ਹੈ, ਗੈਰਤ, ਖੁਦੀ, ਉਹ ਬੰਦਾ ਨਹੀਂ ਝੁਕੇਗਾ। ਇੱਕ ਹੋਰ ਨਿੱਕੀ ਜਿਹੀ ਗਾਥਾ ਕਹਿ ਕੇ ਮੈਂ ਸਮਾਪਤੀ ਕਰਾਂ। ਤੇ ਸਿਕੰਦਰ ਲੋਧੀ ਨੂੰ ਇਹ ਗੱਲ ਚੰਗੀ ਨਹੀਂ ਲੱਗਦੀ ਸੀ ਵੀ ਹਜ਼ਾਰਾਂ ਬੰਦਿਆਂ ਦਾ ਇਕੱਠ ਹੋ ਜਾਂਦਾ ਹੈ, ਇਹ ਕੁਝ ਐਸਾ ਵੈਸਾ ਬੋਲ ਕੇ ਬਾਗਿਆਨਾ ਤਬੀਅਤ ਵੀ ਪੈਦਾ ਕਰ ਸਕਦਾ ਹੈ, ਹਿੰਦੁਸਤਾਨ ਦੇ ਵਿੱਚ ਬਗਾਵਤ ਕਰਾ ਸਕਦਾ ਹੈ। ਲਿਹਾਜ਼ਾ ਨਾਮਦੇਵ ਨੂੰ ਪਕੜ ਕੇ ਜੇਲ੍ਹ ਵਿੱਚ ਪਾ ਦਿੱਤਾ ਤੇ ਬਹਾਨਾ ਕੀ ਬਣਾਇਆ, ਤੂੰ ਮੇਰੀ ਮੋਈ ਹੋਈ ਗਊ ਜਿਵਾ, ਤਾਂ ਤੇ ਤੈਨੂੰ ਮੈਂ ਮੰਨਾਂਗਾ ਤੂੰ ਸੰਤ ਹੈ, ਭਗਤ ਹੈ, ਤੇ ਜੇ ਨਹੀਂ ਤੇ ਨਿਰਾ ਹੀ ਪਖੰਡੀ ਹੈ, ਐਵੇਂ ਹਜ਼ਾਰਾਂ ਬੰਦਿਆਂ ਦਾ ਵਕਤ ਜ਼ਾਇਆ ਕਰਦਾ, ਐਵੇਂ ਹਜ਼ਾਰਾਂ ਮਨੁੱਖਾਂ ਨੂੰ ਪਿੱਛੇ ਤੋਰੀ ਫਿਰਦਾ। ਤੇ ਨਾਮਦੇਵ ਨੂੰ ਕਹਿ ਦਿੱਤਾ ਇਤਨੀ ਗੱਲ ਹੈ, ਐ ਜਿਵਾ। ਨਾਮਦੇਵ ਕਹਿਣ ਲੱਗਾ ਨਹੀਂ, ਹਮਰਾ ਕੀਆ ਕਛੂ ਨਾ ਹੋਏ, ਕਰ ਹੈ ਰਾਮ ਹੋਏ ਹੈ ਸੋ। ਇਹ ਜਨਮ ਤੇ ਮਰਨ ਪ੍ਰਮਾਤਮਾ ਦੇ ਹੱਥ 'ਚ, ਮੇਰੇ ਹੱਥ 'ਚ ਨਹੀਂ। ਜੋਰ ਨਾ ਜੀਵਨ ਮਰਨ ਨਾ ਜੋਰ, ਪ੍ਰਮਾਤਮਾ ਦੇ ਹੱਥ 'ਚ। ਹੁਣ ਅਸੀਂ ਮਕਾਨ ਬਣਾਉਣਾ ਹੋਵੇ ਨਾ, ਤੇ ਮਕਾਨ ਤੋਂ ਪੁੱਛਦੇ ਨਹੀਂ ਤੂੰ ਬਣਨਾ ਵੀ ਚਾਹੁੰਦਾ ਹੈ ਕਿ ਨਹੀਂ, ਤੇ ਮਕਾਨ ਨੂੰ ਢਾਹਣਾ ਹੋਵੇ ਤੇ ਅਸੀਂ ਪੁੱਛਦੇ ਨਹੀਂ ਤੂੰ ਢਹਿਣਾ ਵੀ ਚਾਹੁੰਦਾ ਹੈ ਕਿ ਨਹੀਂ। ਰੱਬ ਸਾਥੋਂ ਨਹੀਂ ਪੁੱਛਦਾ ਤੂੰ ਜੰਮਣਾ ਵੀ ਚਾਹੁੰਦਾ ਹੈ ਕਿ ਨਹੀਂ, ਰੱਬ ਸਾਥੋਂ ਨਹੀਂ ਪੁੱਛਦਾ ਤੂੰ ਮਰਨਾ ਵੀ ਚਾਹੁੰਦਾ ਹੈ ਕਿ ਨਹੀਂ। ਜੋਰ ਨਾ ਜੀਵਨ ਮਰਨ ਨਾ ਜੋਰ, ਤੇ ਜੰਮਣਾ ਮਰਨਾ ਉਸਨੇ ਆਪਣੇ ਹੱਥ 'ਚ ਰੱਖਿਆ, ਆਪਣੇ ਹੱਥ ਵਿੱਚ। ਇੱਥੇ ਸਾਡੀ ਮਰਜ਼ੀ ਨਹੀਂ, ਇੱਥੇ ਸਾਡਾ ਕਾਬੂ ਨਹੀਂ। ਜੋਰ ਨਾ ਜੀਵਨ ਮਰਨ ਨਾ ਜੋਰ। ਨਾਮਦੇਵ ਨੇ ਕਹਿ ਦਿੱਤਾ ਹੈ ਜਨਮ ਮਰਨ ਹਮਰੇ ਵਸ ਨਾਹੀ, ਇਹ ਮੋਈ ਹੋਈ ਗਊ ਮੈਂ ਨਹੀਂ ਜਿਵਾ ਸਕਦਾ, ਇਹ ਮੇਰੇ ਵਸ ਤੋਂ ਪਰੇ ਦੀ ਗੱਲ, ਇਹ ਤੇ ਪ੍ਰਮਾਤਮਾ ਦੇ ਹੱਥ 'ਚ, ਇਹ ਰਾਮ ਦੇ ਹੱਥ 'ਚ। ਤਾਂ ਸ਼ਹਿਨਸ਼ਾਹ ਨੇ ਕਹਿ ਦਿੱਤਾ ਅੱਛਾ ਫਿਰ ਸਵੇਰੇ ਸੂਰਜ ਚੜ੍ਹਨ ਤੋਂ ਪਹਿਲੇ ਮੈਂ ਤੈਨੂੰ ਕਤਲ ਕਰ ਦੇਣਾ, ਤੂੰ ਐਵੇਂ ਪਖੰਡੀ ਹੈ, ਐਵੇਂ ਹਜ਼ਾਰਾਂ ਮਨੁੱਖਾਂ ਦਾ ਵਕਤ ਜ਼ਾਇਆ ਕਰਦਾ, ਜਿੱਥੇ ਜਾਂਦਾ ਹਜ਼ਾਰਾਂ ਦਾ ਇਕੱਠ ਕਰਾ ਕਰ ਲੈਂਦਾ। ਅੰਦਰ ਤੇ ਉਸਦੇ ਇਹੀ ਗੱਲ ਸੀ ਕਿਧਰੇ ਬਗਾਵਤ ਨਾ ਕਰਾਵੇ, ਪਰ ਉਹਨੂੰ ਬਹਾਨਾ ਲੱਭ ਪਿਆ ਨਾਮਦੇਵ ਨੂੰ ਮਾਰਨ ਦਾ। ਦਿੱਲੀ ਦੇ ਪਤਵੰਤੇ ਬੰਦੇ ਬਾਦਸ਼ਾਹ ਕੋਲ ਪਹੁੰਚ ਗਏ, ਆਖਣ ਲੱਗੇ ਇਸ ਤਰ੍ਹਾਂ ਦੇ ਕੀਮਤੀ ਮਨੁੱਖ ਕਦੀ ਕਦਾਈ ਆਉਂਦੇ ਨੇ ਸੰਸਾਰ ਦੇ, ਕਦੀ ਕਦਾਈ। ਇਹ ਬੜਾ ਕੀਮਤੀ ਬੰਦਾ ਹੈ, ਇਹ ਬੜਾ ਕੀਮਤੀ ਮਨੁੱਖ ਹੈ। ਬਦਕਿਸਮਤੀ ਇਹ ਹੈ ਕਿ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਏ, ਜੋੜ ਜੁੜਦਾ ਹੀ ਨਹੀਂ ਕਦੇ, ਮੇਲ ਬਣਦਾ ਹੀ ਨਹੀਂ। ਖਾਸ ਕਰਕੇ ਸੰਸਾਰੀ ਤੋਂ ਮੁਰਾਦ ਹੰਕਾਰੀ, ਤੇ ਰਾਜਨੀਤਿਕ ਤੋਂ ਜ਼ਿਆਦਾ ਹੋਰ ਕੌਣ ਹੰਕਾਰੀ ਹੋਵੇਗਾ? ਉਹ ਹੰਕਾਰੀ ਹੁੰਦਾ, ਉਹ ਟਕਰਾਂਦਾ ਹੈ। ਉਹ ਕਹਿੰਦਾ ਪੂਜਾ ਤੇ ਮੇਰੀ ਹੋਣੀ ਚਾਹੀਦੀ, ਇਹਦੀ ਕਿਉਂ ਹੋ ਰਹੀ?
ਹੁਕਮ ਤੇ ਮੇਰਾ ਚੱਲਣਾ ਚਾਹੀਦਾ, ਇਹਦਾ ਕਿਉਂ ਚੱਲਦਾ? ਇਕੱਠ ਤੇ ਮੇਰੇ ਆਲੇ ਦੁਆਲੇ ਹੋਣਾ ਚਾਹੀਦਾ, ਇਹਦੇ ਆਲੇ ਦੁਆਲੇ ਕਿਉਂ ਹੁੰਦਾ? ਤੋ ਸੰਘਰਸ਼ ਹੋ ਜਾਂਦਾ ਹੈ, ਟਕਰਾਅ ਹੋ ਜਾਂਦਾ ਹੈ। ਸਿਕੰਦਰ ਲੋਧੀ ਕਹਿਣ ਲੱਗਾ, ਨਹੀਂ, ਇਹ ਕੀਮਤੀ ਮਨੁੱਖ ਨਹੀਂ ਹੈ, ਕਤਈ ਨਹੀਂ ਹੈ। ਦਿੱਲੀ ਦੇ ਪਤਵੰਤਿਆਂ ਨੇ ਬੜੇ ਤਰਲੇ ਲਏ ਔਰ ਉਹ ਸੋਨਾ ਤੇ ਚਾਂਦੀ ਲੈ ਕੇ ਗਏ ਤੇ ਕਹਿਣ ਲੱਗੇ, ਬਾਦਸ਼ਾਹ, ਨਾਮਦੇਵ ਦੇ ਸਰੀਰ ਦਾ ਜਿਤਨਾ ਵਜ਼ਨ ਹੈ ਨਾ, ਅਸੀਂ ਉਤਨਾ ਸੋਨਾ ਦਿੰਦੇ ਹਾਂ, ਇਹਨੂੰ ਛੱਡ ਦੇ। ਇੱਥੋਂ ਪਤਾ ਚੱਲਦਾ ਹੈ ਕਿ ਦਿੱਲੀ ਦੇ ਪਤਵੰਤੇ ਬੰਦਿਆਂ ਦੇ ਅੰਦਰ ਨਾਮਦੇਵ ਦਾ ਕਿਤਨਾ ਸਨਮਾਨ ਸੀ, ਕਿਤਨੀ ਇੱਜ਼ਤ ਸੀ। ਉਹ ਬਾਦਸ਼ਾਹ ਬੜਾ ਹਠੀ, ਮਾਲ ਲਉ ਤਾਂ ਦੋਜ਼ਖ ਪਰੇ। ਲੰਬੀ ਚੌੜੀ ਕਥਾ ਹੈ, ਗੁਰੂ ਗ੍ਰੰਥ ਸਾਹਿਬ ਵਿੱਚ ਮੈਂ ਸੰਖੇਪ ਦੇ ਅਰਜ਼ ਪਿਆ ਕਰਦਾ। ਬਾਦਸ਼ਾਹ ਕਹਿਣ ਲੱਗਾ, ਨਹੀਂ, ਮਾਲ ਲੈ ਕੇ ਨਹੀਂ ਛੱਡਣਾ ਇਸ ਨੂੰ, ਸੋਨਾ ਲੈ ਕੇ ਨਹੀਂ ਛੱਡਣਾ, ਮੈਂ ਦੋਜ਼ਖ ਦੇ ਵਿੱਚ ਜਾਵਾਂਗਾ। ਧਨ ਸੰਪਦਾ ਲੈ ਕੇ ਮੈਂ ਇਸ ਭਗਤ ਨੂੰ ਨਹੀਂ ਛੱਡਣਾ, ਇਹ ਮੋਹੀ।